ਮੇਰਾ ਨਾਮ ਮਨਜੀਤ ਰਾਜ, ਸੀਨੀਅਰ ਮੀਤ ਪ੍ਰਧਾਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਬਰਨਾਲਾ ਜੀ। ਅੱਜ ਜੋ ਹਾਦਸੇ ਹੋਏ ਨੇਗੇ, ਇੱਕ ਸਾਡੇ ਇੱਧਰ ਜੇਲ੍ਹ ਦੇ ਕੋਲੇ ਬਾਜਾਖਾਨ ਰੋਡ ਤੇ ਹੋਇਆ, ਜੋ ਡੱਲੇਵਾਲ ਆਪਣੇ ਸਿੱਧੂਪੁਰ ਦੇ ਸੀਗੇ, ਡੱਲੇਵਾਲ ਤੋਂ ਆ ਰਹੀ ਸੀ ਬੱਸ ਉਹਨਾਂ ਦੇ ਪਿੰਡ ਤੋਂ, ਉਹ ਹਾਦਸਾ ਹੋਇਆ। ਤੇ ਇੱਕ ਹਾਦਸਾ ਹੋਇਆ ਹੰਡਾਇਆ ਬਾਈਪਾਸ ਤੇ, ਜਿਹਨੂੰ ਆਪਾਂ ਜਲੇਬੀ ਪੁਲ ਕਹਿੰਦੇ ਹਾਂ, ਮੋਗਾ ਬਾਈਪਾਸ ਵਾਲੇ ਤੇ, ਉਹ ਉਗਰਾਹਾਂ ਦੀ ਬੱਸ ਸੀਗੀ, ਉਹ ਕੋਠਾ ਗੁਰੂ ਤੋਂ ਜਾ ਰਹੀ ਸੀਗੀ। ਉਹਦੇ ਵਿੱਚ ਤਿੰਨ ਲੇਡੀਜ਼ ਮੌਕੇ ਤੇ ਐਕਸਪਾਇਰ ਹੋ ਗਏ ਨੇ, 31 32 ਸੱਟਾਂ ਨੇ ਜੀ। ਦੋਨੇ ਹਾਦਸੇ ਬਹੁਤ ਖਤਰਨਾਕ ਹੋਏ ਨੇਗੇ। ਤੇ ਇਹ ਜਿਹੜੀ ਉਗਰਾਹਾਂ ਵਾਲੇ ਟੋਹਾਣਾ ਜਾ ਰਹੇ ਸੀ ਮਹਾਂਪੰਚਾਇਤ ਰੈਲੀ 'ਚ, ਤੇ ਦੂਸਰੇ ਜਿਹੜੇ ਡੱਲੇ ਵਾਲੇ ਸੀਗੇ ਖਨੌਰੀ।
ਇਹ ਕਿੱਥੇ ਜਾ ਰਹੇ ਸੀ?
ਖਨੌਰੀ।
ਖਨੌਰੀ ਜਾ ਰਹੇ।
ਮੇਰਾ ਨਾਮ ਹੈ ਕਰਨਜੀਤ ਸਿੰਘ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਕੋਠਾ ਗੁਰੂ ਵੱਲੋਂ ਸੰਯੁਕਤ ਮੋਰਚੇ ਦੀ ਕਾਲ 'ਤੇ ਹੀ ਜਾ ਰਹੇ ਸੀਗੇ ਜੀ ਸ਼ਾਮਲ ਹੋਣ ਮਹਾਂਪੰਚਾਇਤ ਦੇ ਵਿੱਚ। ਅਸੀਂ ਕੋਠਾ ਗੁਰੂ ਤੋਂ ਆ ਰਹੇ ਸੀ, ਬਰਨਾਲਾ ਬਾਈਪਾਸ ਦੇ ਉੱਤੇ ਹੀ ਸਾਡੀ ਬੱਸ ਪਲਟ ਜਾਂਦੀ ਹੈ ਜੀ। ਉਹਦੇ ਵਿੱਚ ਹੀ ਸਾਡੀਆਂ ਕਾਫੀ ਔਰਤਾਂ ਅਤੇ ਸਾਡੇ ਕਾਫੀ ਨੌਜਵਾਨ ਸਾਡੇ ਕਾਫੀ ਜ਼ਖਮੀ ਹੈ ਜੀ। ਉਹਦੇ 'ਚੋਂ 3 ਜਣਿਆਂ ਦੀ ਸਾਡੀ ਡੈਥ ਹੋ ਚੁੱਕੀ ਹੈ ਜੀ, ਔਰਤਾਂ ਦੀ ਵਿੱਚ ਹੀ ਬੰਦਿਆਂ ਦੀ, ਅਤੇ ਇੰਜਰਡ ਘੱਟੋ ਘੱਟ ਹੈਗੇ 30 ਜਣੇ, ਕਾਫੀ 30 32 35 ਜਣੇ ਹੈਗੇ ਆ ਜੀ।
ਰੈਫਰ ਵੀ ਕੀਤੇ ਸੀ?
ਰੈਫਰ ਇੱਥੋਂ ਬਠਿੰਡੇ ਰੈਫਰ ਕਰਤੇ ਜੀ, ਕਾਫੀ ਸੱਟਾਂ ਜ਼ਿਆਦਾ ਹੋਣ ਕਾਰਨ ਹੀ ਉਹ ਰੈਫਰ ਕਰ ਦਿੱਤੇ ਗਏ ਜੀ। ਉਹ 9 ਵੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਟਹਿਲ ਸਿੰਘ, ਪਿੰਡ ਡੱਲੇਵਾਲਾ, ਫਰੀਦਕੋਟ ਜ਼ਿਲ੍ਹਾ। ਅਸੀਂ ਸਿੱਧੂਪੁਰ ਜਥੇਬੰਦੀ ਜੋ ਅੱਜ ਉਹਨਾਂ ਦਾ ਅੱਗੇ 4 ਤਰੀਕ ਦਾ ਖਨੌਰੀ ਬਾਰਡਰ ਤੋਂ ਅਕਾਲ ਆਈ ਸੀ ਵੀ ਇਕੱਠ ਵਿਖਾਉਣਾ ਸਰਕਾਰ ਦੇ ਬਾਬਤ, ਜੋ ਡੱਲੇਵਾਲਾ ਸਾਹਿਬ ਮਰਨ ਵਰਤ 'ਤੇ ਬੈਠੇ ਆ। ਸਾਡੇ ਪਿੰਡੋਂ 65 ਸਵਾਰੀਆਂ ਸੀ ਬੱਸ ਦੇ ਵਿੱਚ, ਜਿਹੜਾ ਇਹ ਸਾਡਾ ਐਕਸੀਡੈਂਟ ਹੋਇਆ। ਅਸੀਂ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਅਸੀਂ ਸਰਕਾਰ ਦੇ ਬਰਖਲਾਫ ਉੱਥੇ ਅੱਜ ਜੋ ਸਾਡਾ ਡੱਲੇਵਾਲਾ ਸਾਹਿਬ ਮਰਨ ਵਰਤ 'ਤੇ ਬੈਠਾ ਪ੍ਰਧਾਨ ਜੀ ਸਾਡੇ ਪਿੰਡ ਦਾ ਖੁਦ ਹੈ ਡੱਲੇਵਾਲ ਸਾਹਿਬ। ਜੋ
ਜਿਹੜਾ ਹਾਦਸਾ ਜੀ ਕਿੰਨਾ ਕੁ ਭੈਭੀਤ ਸੀ, ਕਿੰਨੀ ਕੁ ਸੱਟਾਂ ਸੀ, ਕਿੰਨੇ ਕੁ ਲੋਕ ਜ਼ਖਮੀ ਹੋਏ?
ਹਾਦਸਾ ਬਹੁਤ ਭਿਆਨਕ ਹੋਇਆ ਹੈ। ਜਦੋਂ ਤੁਸੀਂ ਹਿਸਾਬ ਹੀ ਲਾ ਲਓ ਵੀ ਬੱਸ ਦੇ ਅਗਲੇ ਵੱਜਦੀ ਸਵਾਰੀਆਂ ਗਾਂਹ ਦੋ ਸਵਾਰੀਆਂ ਬੱਸ ਦੇ ਅਗਲੇ ਪਾਸੇ ਵੱਜਦੀ ਸ਼ੀਸ਼ਾ ਟੁੱਟ ਕੇ ਜਾ ਕੇ ਡਿੱਗੀਆਂ ਸੜਕ ਦੇ ਉੱਪਰ, ਅਤੇ 65 ਸਵਾਰੀਆਂ, ਫਿਰ ਉਹਦੇ 'ਚੋਂ ਨੁਕਸਾਨ ਤਾਂ ਹੈਗਾ ਹੀ ਅਕਸਰ ਸਾਰਿਆਂ ਦੇ, ਕਿਸੇ ਦੀ ਲੱਤ ਟੁੱਟੀ ਆ, ਕਿਸੇ ਦੀ ਬਾਂਹ ਟੁੱਟੀ ਆ। ਹੈਂ ਹਾਦਸਾ ਪਰ ਅਜੇ ਮਾਲਕ ਨੇ ਜਿਹੜੀ ਸਾਡੀ ਬੱਸ ਹੈ ਉਹਦੇ 'ਚ ਇੰਨਾ ਜ਼ਰੂਰ ਆ ਵੀ ਜਾਨੀ ਨੁਕਸਾਨ ਨਹੀਂ ਹੋਇਆਗਾ। ਅਤੇ ਇਹ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਮੌਸਮ ਦੇ ਵਿੱਚ ਜੋ ਤੁਰਨਾ ਪੈਂਦਾ ਨਾ ਸੰਗਤ ਨੂੰ, ਇਹ ਸਰਕਾਰ ਅਤੇ ਮੋਦੀ ਸਾਹਿਬ ਇਸ ਗੱਲ 'ਤੇ ਧਿਆਨ ਦੇਣ, ਜੋ ਕਿਸਾਨਾਂ ਦੀਆਂ ਮੰਗਾਂ ਇਹਨਾਂ ਨੂੰ ਉਹ ਲਾਗੂ ਕਰਨ।
ਕੋਈ ਮੌਤਾਂ ਵੀ ਹੋਈਆਂ ਨੇ?
ਨਹੀਂ, ਸਾਡੀ ਜਿਹੜੀ ਬੱਸ ਉਹਦੇ 'ਚ ਨਹੀਂ ਮੌਤ ਹੋਈ। ਸਾਡੇ ਨਾਲ ਇੱਕ ਹੋਰ ਹਾਦਸਾ ਹੋਇਆ, ਦੂਜੇ ਪਾਸੇ ਉਗਰਾਹਾਂ ਦੀ ਬੱਸ ਆਉਂਦੀ ਸੀ, ਉਹਦੇ 'ਚ ਸੁਣਨ ਚਾਹੀਦਾ ਵੀ 3, 4 ਜਾਂ 5 ਮੌਤਾਂ ਉਸ ਬੱਸ ਦੇ ਵਿੱਚ ਹੋ ਚੁੱਕੀਆਂ।
ਇਸ ਤਿੰਨ ਦੋਨਾਂ ਐਕਸੀਡੈਂਟ ਸਾਡੇ ਕੋਲ ਟੋਟਲ 41 ਪੇਸ਼ੈਂਟਸ ਆਏ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਡੈਥ ਹੋ ਗਈ। ਇੱਕ ਦਾ on the site he death ਹੋ ਗਈ ਇੱਕ ਦੀ। ਦੋ ਸਾਡੇ ਕੋਲ ਇੱਕ ਬ੍ਰੌਟ ਡੈਡ ਸੀ, ਇੱਕ ਦੀ ਡਿਊਰਿੰਗ ਟ੍ਰੀਟਮੈਂਟ ਡੈਥ ਹੋ ਗਈ। 6 ਪੇਸ਼ੈਂਟ ਜ਼ਿਆਦਾ ਸੀਰੀਅਸ ਸੀਗੇ, ਜਿਨ੍ਹਾਂ ਦੇ ਹੈਡ ਇੰਜਰੀ ਸੀ ਜਾਂ ਕ੍ਰਸ਼ ਇੰਜਰੀ ਸੀਗੀਆਂ, ਉਹਨਾਂ ਨੂੰ ਸਾਨੂੰ ਰੈਫਰ ਕਰਨਾ ਪਿਆ। ਜਿਹੜੇ ਬਾਕੀ 32 ਪੇਸ਼ੈਂਟਸ ਹੈ, ਉਹਨਾਂ ਦਾ ਇਲਾਜ ਇੱਥੇ ਹੀ ਹੋਇਆ ਹੈ। ਉਹਨਾਂ ਤੋਂ ਅੰਦਾਜ਼ਨ 12-13 ਪੇਸ਼ੈਂਟ ਜਿਹੜੇ ਨੇ ਅਸੀਂ ਛੁੱਟੀ ਕਰ ਵੀ ਚੁੱਕੇ ਹਾਂ, ਕਿਉਂਕਿ ਉਹ ਠੀਕ ਹੀ ਸੀ, ਸੁਪਰਫੀਸ਼ੀਅਲ ਇੰਜਰੀ ਸੀਗੀਆਂ। ਬਾਕੀ ਕੁਝ ਦੇ ਫ੍ਰੈਕਚਰਸ ਨੇ, ਉਹਨਾਂ ਦੇ ਐਕਸਰੇ ਹੋ ਗਏ ਨੇ ਤੇ ਉਹਨਾਂ ਦਾ ਲਾਈਨ ਆਫ ਐਕਸ਼ਨ ਜਿਹੜੇ ਹੈ ਆਰਥੋਪੈਡਿਸ਼ਨ ਉਹ ਮੈਨੇਜ ਕਰ ਰਹੇ ਨੇ, ਅੱਜ ਹੀ ਹੋ ਜਾਏਗਾ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਟੋਹਾਣਾ ਦੇ ਵਿੱਚ ਮਹਾ ਕਿਸਾਨ ਪੰਚਾਇਤ ਹੋਣ ਜਾ ਰਹੀ ਸੀ। ਦੂਸਰਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਸੱਦੇ ਦੇ ਉੱਤੇ ਖਨੌਰੀ ਦੇ ਵਿੱਚ ਵੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਸੀ। ਇਹਨਾਂ ਕਿਸਾਨ ਮਹਾਪੰਚਾਇਤਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚੋਂ ਕਾਫਲੇ ਜਾ ਰਹੇ ਸਨ। ਇਹਨਾਂ 'ਚੋਂ ਦੋ ਹਾਦਸੇ ਅੱਜ ਬਰਨਾਲੇ ਦੇ ਵਿੱਚ ਵਾਪਰੇ ਹੈ, ਬਹੁਤ ਦੁਖਦਾਈ ਨੇ ਸਾਡੇ ਵਾਸਤੇ, ਬਹੁਤ ਵੱਡਾ ਸਾਡੇ ਵਾਸਤੇ ਘਾਟਾ ਹੈ। ਇੱਕ ਹਾਦਸਾ ਵਾਪਰਿਆ ਜੇਲ੍ਹ ਦੇ ਨੇੜੇ ਸੋਹਲਪੱਤੀ, ਦੂਜਾ ਹਾਦਸਾ ਵਾਪਰਿਆ ਬਰਨਾਲਾ ਬਠਿੰਡਾ ਰੋਡ ਦੇ ਉੱਤੇ ਜੀ ਮਾਲ ਦੇ ਨੇੜੇ, ਉੱਥੇ ਇੱਕ ਭੈਣ ਦੀ, ਸਾਡੀ ਕਿਸਾਨ ਕਾਰਕੁਨ ਦੀ ਮੌਤ ਹੋ ਗਈ ਹੈ। ਦੋ ਮੌਤਾਂ ਬਰਨਾਲੇ ਸਿਵਲ ਹਸਪਤਾਲ 'ਚ ਆਉਣ ਤੋਂ ਬਾਅਦ ਹੋ ਗਈਆਂ। ਤਿੰਨ ਵੱਡੇ ਘਾਟੇ ਅੱਜ ਸਾਨੂੰ ਪੈ ਗਏ ਹੈ ਕਿ ਜਿੱਥੇ ਕਿਸਾਨ ਮਜ਼ਦੂਰ ਕਿਸਾਨ ਮਹਾਪੰਚਾਇਤਾਂ 'ਚ ਭਾਗ ਲੈਣ ਵਾਸਤੇ ਜਾ ਰਹੇ ਸਨ, ਉੱਥੇ ਧੁੰਦ ਦੀ ਚਪੇਟ 'ਚ ਆਉਣ ਕਰਕੇ ਸਾਡੇ ਹਾਦਸੇ ਵਾਪਰੇ ਹੈ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ 41 ਬੰਦੇ ਜ਼ਖਮੀ ਹੋਏ ਨੇ। ਇਹਨਾਂ 41 ਬੰਦਿਆਂ ਵਿੱਚੋਂ 3 ਬੰਦਿਆਂ ਦੀ ਡੈਥ ਹੋ ਗਈ ਹੈ ਤੇ ਬਾਕੀ 6 ਬੰਦੇ ਸੀਰੀਅਸ ਸੀ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ ਹੈ। ਫਰੀਦਕੋਟ ਤੇ ਬਠਿੰਡਾ ਦੇ ਹਸਪਤਾਲ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ ਹੈ। ਬਾਕੀ ਜਿਹੜੇ 32 ਬੰਦੇ ਜ਼ਖਮੀ ਹੋਏ ਨੇ, ਉਹਨਾਂ ਲਈ ਇੱਕ ਕਮੇਟੀ ਬਣਾਈ ਗਈ ਹੈ ਡੀ ਸਾਹਿਬ ਵੱਲੋਂ, ਜਿਹੜੀ ਉਹਨਾਂ ਦੇ ਪੂਰੇ ਧਿਆਨ ਰੱਖ ਰਹੀ ਹੈ, ਪੂਰਾ ਉਹਨਾਂ ਨੂੰ ਸਾਥ ਸਹਿਯੋਗ ਦੇ ਰਹੀ ਹੈ। ਪੂਰੀਆਂ ਦਵਾਈਆਂ, ਸਕੈਨ, ਜੋ ਵੀ ਖਰਚਾ ਹੋ ਰਿਹਾ ਉਸ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ, ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ। ਸਾਰੀ ਡਾਕਟਰਾਂ ਦੀ ਟੀਮ ਇਹਨਾਂ ਤੇ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਉਹਨਾਂ 32 ਬੰਦਿਆਂ ਨੂੰ ਛੇਤੀ ਹੀ ਡਿਸਚਾਰਜ ਕਰ ਦਿੱਤਾ ਜਾਵੇਗਾ। ਸਰਕਾਰ ਵੱਲੋਂ ਇਸ ਨੂੰ ਬਹੁਤ ਗਹਿਰਾਈ ਨਾਲ ਦੇਖਿਆ ਜਾ ਰਿਹਾ ਹੈ ਤੇ ਜੇ ਕੋਈ ਵੀ ਕੰਪਨਸੇਸ਼ਨ ਜਾਂ ਕੋਈ ਵੀ ਸਰਕਾਰੀ ਹੈਲਪ ਕੀਤੀ ਜਾ ਸਕਦੀ ਹੈ, ਉਹਦੇ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਉਹਨੂੰ ਕਿਸ ਤਰੀਕੇ ਨਾਲ ਲੋਕਾਂ ਨੂੰ ਮਦਦ ਕੀਤੀ ਜਾਵੇ।
ਇਹ ਜਿਹੜਾ ਹਾਦਸਾ ਜਿਹੜਾ ਆਪਾਂ ਮੋਗੇ ਵੱਲੋਂ ਬਰਨਾਲੇ ਨੂੰ ਆਉਂਦੇ ਆ, ਬਠਿੰਡਾ ਬਾਈਪਾਸ ਗੋਲ ਕਰਬ ਦੇ ਉੱਪਰ ਹੋਇਆ। ਇੱਕ ਬੱਸ ਕੋਠੇ ਭਾਈ ਕੇ ਕੋਠੇ ਪਿੰਡ ਦੇ ਸਵਾਰੀਆਂ ਲੈ ਕੇ ਢੁਆਣੇ ਜਾ ਰਹੀ ਸੀ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਸਵਾਰੀਆਂ ਸੀ। ਤੇ ਇਹ ਜਦੋਂ ਗੋਲ ਕਰਬ ਆਉਂਦਾ, ਉੱਥੇ ਬੱਸ ਕੁਛ ਧੁੰਦ ਸੀਗੀ, ਕੁਛ ਕੁ ਗੋਲ ਕਰਬ ਸੀਗਾ, ਸ਼ਾਰਪ ਮੋੜ ਸੀ, ਜਿਸ ਕਰਕੇ ਬੱਸ ਕੁਦਰਤੀ ਅਚਾਨਕ ਪਲਟਣ ਕਰਕੇ ਹਾਦਸਾ ਹੋਇਆ, ਜਿਸ ਵਿੱਚ ਕਰੀਬ 50 ਤੋਂ 55 ਸਵਾਰੀਆਂ ਸਨ।
ਕਿੰਨੇ ਡੈਥ ਹੋਈ ਸਰ, ਕਿੰਨੇ ਜ਼ਖਮੀ ਹੋਏ ਤੇ ਕਿੰਨੇ ਰੈਫਰ ਹੋਏ?
ਇਹ ਜੀ ਮੌਕਾ ਦੇਖਣ ਤੋਂ ਬਾਅਦ ਹੁਣ ਇੱਥੇ ਹਸਪੀਟਲ ਪਹੁੰਚੇ ਆ। ਉੱਥੋਂ ਤਾਂ ਪਹਿਲਾਂ ਇਹ ਸੀਗਾ ਵੀ ਇੱਕ ਬੰਦੇ ਦੀ ਡੈਥ ਹੋਈ ਆ, ਹੁਣ ਇੱਥੇ ਪਤਾ ਲੱਗਿਆ ਰਸਤੇ ਵਿੱਚ ਦੋ ਦੀ ਹੋਰ ਡੈਥ ਹੋ ਗਈ, ਟੋਟਲ 3 ਦੀ ਡੈਥ ਹੋ ਗਈ ਆ। ਟੋਟਲ 31 ਮਜਰੂਬ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਕੁਝ ਮਜਰੂਬ ਜ਼ਿਆਦਾ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਵੱਖ-ਵੱਖ ਹਸਪੀਟਲ ਰੈਫਰ ਕਰਤਾ।
ਸਰ, ਪਤਾ ਲੱਗਿਆ ਜਿਹੜੀ ਤਿੰਨ ਮਹਿਲਾਵਾਂ ਦੀ ਡੈਥ ਹੋਈ ਹੈ, ਕਿਹੜੇ ਕਿਹੜੀ ਜਥੇਬੰਦੀਆਂ ਦੀ ਹੈ?
ਉਹ ਇੱਕੋ ਜਥੇਬੰਦੀ ਦੇ ਸਾਰੇ ਇੱਕੋ ਪਿੰਡ ਤੋਂ ਸੀ, ਕੋਠਾ ਗੁਰੂ ਕੋ ਭਗਤਾ ਭਾਈ ਕਾ ਬਠਿੰਡਾ ਹੀ ਪੈਂਦਾ, ਇੱਕੋ ਪਿੰਡ ਦੇ ਸਾਰੇ ਸੀਗੇ ਇਹ ਤੇ ਟੋਹਾਣੇ ਚੱਲੇ ਸੀ।
ਕੋਈ ਹਾਦਸੇ ਦਾ ਕਾਰਨ ਪਤਾ ਲੱਗਿਆ ਸਰ ਕੀ?
ਧੁੰਦ ਤੇ ਸ਼ਾਰਪ ਮੋੜ ਹੀ ਲੱਗ ਰਿਹਾ,
ਬੇਕਾਬੂ ਹੋ ਕੇ ਪਲਟ ਗਈ।
ਬੇਕਾਬੂ ਹੋ ਕੇ ਬੱਸ ਪਲਟੀ।
ਤੇ ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਹੁਣ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੀ ਪੁਲਿਸ ਪ੍ਰਸ਼ਾਸਨ?
ਫਿਲਹਾਲ ਤਾਂ ਫਸਟ ਏਡ ਦੇ ਕੇ ਸਾਰੇ ਬਜ਼ੁਰਗ ਨੂੰ ਲਿਆਂਦਾ ਗਿਆ, ਟ੍ਰੈਫਿਕ ਖੋਲ੍ਹਿਆ ਗਿਆ ਤੇ ਇਹਨਾਂ ਦੇ ਇਲਾਜ ਦਾ ਪਹਿਲਾਂ ਧਿਆਨ ਦਿੱਤਾ ਜਾ ਰਿਹਾ, ਉਸ ਤੋਂ ਬਾਅਦ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉਹ ਕੀਤੀ ਜਾਵੇ।
ਨਾਂ ਹੈਗਾ ਅਜਮੇਰ ਸਿੰਘ ਜੀ, ਸਨਫ ਕਰਮ ਸਿੰਘ, ਪਿੰਡ ਕੋਠਾ ਗੁਰੂ ਕਾ ਜੀ।
ਇਹ ਕਾਹਦੇ ਨਾਲ ਹਾਦਸਾ ਹੋਇਆ?
ਕਿਹੜੀ ਜਗ੍ਹਾ ਜਾ ਰਹੇ ਸੀ ਆਪਾਂ ਜੀ?
ਅਸੀਂ ਜਾ ਰਹੇ ਸੀ ਢੁਆਣੇ ਜੀ, ਹਰਿਆਣੇ 'ਚ ਢੁਆਣਾ ਜੀ।
ਕਾਹਦੇ ਵਾਸਤੇ ਜੀ?
ਉੱਥੇ ਮਹਾਂ ਪੰਚਾਇਤ ਸੀ ਸਾਰੇ ਜਥੇਬੰਦੀਆਂ ਦੀ।
ਕਿਹੜੀ ਜਥੇਬੰਦੀ ਤੁਸੀਂ?
ਅਸੀਂ ਉਗਰਾਹਾਂ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ ਜੀ।
ਤੇ ਹਾਦਸਾ ਕਿਵੇਂ ਹੋ ਗਿਆ ਇਹ?
ਇਹ ਹਾਦਸਾ ਤਾਂ ਕੁਦਰਤ ਪਤਾ ਹੀ ਨਹੀਂ, ਪਹਿਲਾਂ ਸਿੱਧੂਪੁਰਾਂ ਦੀ ਬੱਸ ਮੂਹਰੇ ਸਾਡੇ ਜਾਂਦੀ ਇੱਕ, ਉਹਦਾ ਉਹ ਖਨੇ ਕੱਲ੍ਹ ਟਰੱਕ ਟੁੱਕ 'ਚ ਵੱਜ ਗਈ। ਉਦੋਂ ਮਗਰੋਂ ਚਲੋ ਉਹਨੂੰ ਪਾਸ ਕਰਕੇ ਪੁੱਛ ਪੁੱਛ ਕੇ ਲੰਘੇ, ਗੱਡੀ ਤੇਜ਼ ਵਾਲੀ ਸੀਗੀ, ਵੱਜੀ ਬੁੱਜੀ ਨਹੀਂ ਕਾਹੇ ਦੇ ਵਿੱਚ, ਸੰਭਲੀ ਨਹੀਂ ਇੱਕਦਮ, ਪਾਸਾ ਚੱਕੀ ਵੀ ਗੱਡੀ ਤੇਜ਼ ਆਉਂਦੇ, ਬਸ ਇੱਕਦਮ ਆਪੇ ਪਲਟੀ, ਵੱਜਿਆ ਵੁੱਜਿਆ ਦੇ ਵਿੱਚ ਕੁਛ ਕੁਛ ਨਹੀਂ ਗਾ।
ਕਿੱਥੇ 'ਚ ਹੋਇਆ ਸੀ ਹਾਦਸਾ?
ਉਹ ਤਾਂ ਐਂ ਨਹੀਂ ਪਤਾ ਨਹੀਂ ਕਿਹੜਾ ਸ਼ਹਿਰ 'ਚ ਸੀਗਾ, ਸਾਨੂੰ ਵਿਚਾਲਿਆ ਜਾ ਕੋਈ, ਸਾਨੂੰ ਤਾਂ ਤਮੂ ਨਹੀਂ ਪਤਾ ਧੁੰਦੀ ਜਿੱਥੇ ਲੱਗਿਆ ਕਦੋਂ।
ਬੱਸ 'ਚ ਕਿੰਨੀਆਂ ਸਵਾਰੀਆਂ ਸੀ?
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ ਜੀ ਫੁੱਲ, ਜਿਹੜੀ ਵੱਡੀ ਬੱਸ ਹੁੰਦੀ ਆਪਣੀ ਆਹ, ਉਹਨਾਂ ਸਾਰੇ ਸਾਰੇ ਫੁੱਲ ਸਵਾਰੀਆਂ ਸੀਗੀਆਂ, 52 53 ਸਵਾਰੀਆਂ ਸੀ।
ਹਾਦਸੇ ਦਾ ਕੀ ਕਾਰਨ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ,
ਕਾਰਨ ਕੀ ਲੱਗ ਰਿਹਾ ਜਿਹੜਾ ਹਾਦਸਾ ਹੋਇਆ ਜੀ ਆਪਣਾ?
ਆਹ ਤਾਂ ਸਮਝੋਂ ਬਾਹਰ ਹੈ ਜੀ ਕੋਈ।
ਕੋਈ ਧੁੰਦ ਲੱਗਦੀ ਸੀ ਜਾਂ ਜਿਵੇਂ ਮੀਂਹ ਦਾ ਮੌਸਮ ਸੀ?
ਬਸ ਧੁੰਦ ਬਾਹਲੀ ਕਰਕੇ ਕੋਈ ਸਮਝੋ।
ਬੇਕਾਬੂ ਹੋ ਕੇ ਪਲਟ ਗਈ ਜੀ।
ਹਾਂ, ਬੇਕਾਬੂ ਹੋਈ ਹੈ ਬੱਸ ਜੀ ਅਸਲ ਵਿੱਚ।
ਬੱਸ ਪਲਟੀ ਹੈ?
ਹਾਂ, ਬੱਸ ਪਲਟੀ ਹੈ, ਡਰਾਈਵਰ ਸਾਈਡ ਪਲਟ ਗਈ ਜੀ।